ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮਦਨ ਲਾਲ ਜੀ।
ਹਾਂ ਮਦਨ ਲਾਲ ਜੀ, ਜਿਹੜਾ ਇਹ ਡੰਪ ਹੈ, ਬੜੇ ਦਿਨ ਹੋ ਗਏ ਤੇ ਕੂੜਾ ਨਹੀਂ ਚੱਕ ਰਿਹਾ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹ ਜੀ ਸਾਰੇ ਮਹੱਲੇ ਵਾਲੇ ਬਹੁਤ ਦੁਖੀ ਹੈ। ਇੰਨੀ ਬਦਬੂ ਫੈਲਦੀ ਕਿ ਅਸੀਂ ਸਾਹਮਣੇ ਦੁਕਾਨ ਨਾਲ ਸਾਡੀਆਂ, ਅਸੀਂ ਬੈਠ ਨਹੀਂ ਸਕਦੇ। ਕੁੱਤੇ ਮਰੇ ਵਿੱਚ ਹੈ, ਜਾਨਵਰ ਮਰੇ ਵਿੱਚ ਹੈ ਉਹਦੇ, ਕੋਈ ਇਹਨੂੰ ਚੱਕਦਾ ਹੈ ਨਹੀਂ। ਅਸੀਂ ਤਾਂ ਕਹਿ ਕੇ ਥੱਕ ਕੇ ਹਟ ਗਏ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਪਏ ਨੂੰ?
ਇਹਨੂੰ ਰੋਜ਼ ਕਹਿ ਕੇ ਕਹਾਉਂਦੇ ਜੀ, ਚੰਚਲ ਨੂੰ ਕਹਿ ਦਈਦਾ, ਕਦੀ ਗੋਪੀ ਨੂੰ ਕਹਿੰਦੇ, ਵਿਚਾਰੇ ਕਿਸੇ ਵੇਲੇ ਚੁਕਾ ਵੀ ਦਿੰਦੇ ਆ ਤੇ ਕਿਸੇ ਵੇਲੇ ਪਿਆ ਰਹਿੰਦਾ। ਉਹਨਾਂ ਕਈ ਦਿਨ ਹੋ ਗਏ, ਪਹਿਲਾਂ ਅੰਦਰ ਸਿੱਟਦੇ ਸੀ, ਹੁਣ ਬਾਹਰ ਹੀ ਸਿੱਟੀ ਜਾਂਦੇ ਆ। ਰੇਲਵੇ ਵਾਲੇ ਉਹਨਾਂ ਨੂੰ ਅੰਦਰ ਸਿੱਟਣ ਨਹੀਂ ਦਿੰਦੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਵੀ ਉੱਠਿਆ ਜਾਵੇ ਇੱਥੋਂ, ਸਾਰੇ ਮਹੱਲੇ ਵਾਲੇ ਬਹੁਤ ਦੁਖੀ ਇਸ ਡੰਪ ਤੋਂ, ਤੇ ਸ਼ਹਿਰੋਂ ਬਾਹਰ ਕੱਢਿਆ ਜਾਵੇ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਕਸ਼ਮੀਰ ਸਿੰਘ ਆ ਮੇਰਾ ਨਾਂ ਜੀ।
ਹਾਂ ਕਸ਼ਮੀਰ ਸਿੰਘ, ਆ ਜਿਹੜਾ ਕੂੜੇ ਦਾ ਡੰਪ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇੱਥੇ ਸਾਡੀ ਯੂਨੀਅਨ ਆ ਜੀ, ਸਾਡੇ ਸਾਹਮਣੇ ਮਾਰਕੀਟ ਬਣੀ ਹੋਈ ਆ, ਨਾਲ ਸਾਡੇ ਗਲੀਆਂ ਜੀ। ਇਹ ਡੰਪ ਜੀ ਬਹੁਤ ਚਿਰ ਦਾ ਬਣਿਆ ਹੋਇਆ। ਉਹਨਾਂ ਦਾ ਇਹ ਕਹਿੰਦੇ ਜਦੋਂ ਅਸੀਂ ਕੀਤਾ ਹੀ ਚੱਕਣ ਨਹੀਂ, ਅਸੀਂ ਰੱਖਣ ਨਹੀਂ ਦਿੰਦੇ, ਉਹ ਕਹਿੰਦੇ ਅਸੀਂ ਚੁਕਾ ਦਿਆਂਗੇ। ਹੁਣ ਇਹ ਨਾ ਤਾਂ ਇੱਥੇ ਕੂੜਾ ਚੱਕਣ ਆਉਂਦੇ ਆ ਜੀ, ਕੁੱਤੇ ਬਿੱਲੇ ਮਰੇ ਸਭ ਜੋ ਕਿ ਮੁਰਗੀਆਂ ਚੁਰਗੀਆਂ ਸਾਰੀਆਂ ਮਰੀਆਂ ਇੱਥੇ ਸੱਟ ਜਾਂਦੇ ਆ। ਇੱਥੇ ਬਹੁਤ ਮਹੱਲਾ, ਸਾਰੇ ਦੁਕਾਨਦਾਰ ਬਹੁਤ ਦੁਖੀ ਆ ਜੀ। ਇੱਥੇ ਦੁਕਾਨਾਂ ਇੱਕ ਮਹੀਨਾ ਆਉਂਦੀ ਹੈ ਕਿਰਾਏ ਤੇ, ਉਹ ਚੱਕੀ ਜਾਂਦੀ ਹੈ ਜੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਇੱਥੋਂ ਚੁਕਾਇਆ ਜਾਵੇ ਕੂੜੇ ਨੂੰ ਜੀ, ਜਮਾਂ ਡੰਪ ਹੀ ਬੰਦ ਕੀਤਾ ਜਾਵੇ। ਅਸੀਂ ਯੂਨੀਅਨ ਨੇ ਬਹੁਤ ਤੰਗ ਆ ਜੀ, ਰੋਜ਼ ਸਫਾਈ ਕਰਦੇ ਆ, ਕੂੜਾ ਸਾਰਾ ਸਾਡੇ ਫੜਾਂ 'ਚ ਆ ਜਾਂਦਾ ਜੀ। ਇਸ ਕਰਕੇ ਅਸੀਂ ਇਹ ਮੰਗ ਕਰਦੇ ਆ ਪ੍ਰਸ਼ਾਸਨ ਨੂੰ, ਉਹ ਕਮੇਟੀ ਨੂੰ ਵੀ ਇਹਨੂੰ ਚੱਕਿਆ ਜਾਵੇ, ਪੱਕੇ ਤੌਰ ਤੇ ਚੱਕਿਆ ਜਾਵੇ ਜੀ।
ਕਿੰਨੇ ਕਿੰਨੇ ਦਿਨ ਨਹੀਂ ਚੱਕਣਾ ਜੀ?
ਦੋ ਦੋ ਮਹੀਨੇ, ਮਹੀਨਾ ਮਹੀਨਾ ਚੱਕਿਆ ਨਹੀਂ ਜਾਂਦੇ, ਨਾ ਛੱਤ ਨਾਲ ਲੱਗ ਜਾਂਦਾ ਜੀ। ਕ੍ਰੇਨ ਲਿਆ ਕੇ ਤਾਂ ਤਾਂ ਚੜਾਈ ਜਾਂਦੇ ਆ, ਕਹਿੰਦੇ ਅੱਜ ਚੱਕਾਂਗੇ, ਸਾਡੇ ਕੋਲੇ ਜਗ੍ਹਾ ਹੈ ਨਹੀਂ। ਅਸੀਂ ਲਿਖ ਕੇ ਵੀ ਦੇਤਾ ਕਮੇਟੀ ਜੀ ਦੋ ਤਿੰਨ ਵਾਰੀ, ਜੇਈ ਸਾਹਿਬ ਨੂੰ ਵੀ ਲਿਖ ਕੇ ਦੇਤਾ, ਸਾਡੇ ਕੋਲੇ ਕੋਈ ਪਹੁੰਚਿਆ ਨਹੀਂ ਜੀ, ਕੋਈ ਚੱਕਣ ਨਹੀਂ ਆ ਰਿਹਾ ਜੀ ਇੱਥੇ।
ਜਿਹੜੀ ਹੁਣ ਬਦਬੂ ਕਿੰਨੀ ਆ ਰਹੀ ਹੈ?
ਬਦਬੂ ਬਹੁਤ ਆ ਰਹੀ ਹੈ, ਤੁਸੀਂ ਕੋਲੇ ਖੜੇ ਆ, ਤੁਹਾਨੂੰ ਪਤਾ ਲੱਗੀ ਜਾਂਦਾ ਜੀ, ਤੁਸੀਂ ਵੀਡੀਓ ਬਣਾਈ ਆ, ਤੁਸੀਂ ਆਪ ਹੀ ਪਤਾ, ਤੁਹਾਡੇ ਤੋਂ ਖੜਿਆ ਨਹੀਂ ਜਾਂਦਾ। ਇੱਥੇ ਨਾ ਕੋਈ ਗਾਹਕ ਆਉਂਦਾ ਦੁਕਾਨ ਤੇ, ਕੋਈ ਗੱਲਬਾਤ ਨਹੀਂ ਜੀ ਸਾਡੀ ਸੁਣ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਕਮੇਟੀ ਨੂੰ ਜੀ, ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ।
ਆਹ ਪੁਲ ਦੇ ਥੱਲੇ ਇੱਕ ਡੰਪ ਬਣਿਆ ਜੀ ਕੂੜੇ ਦਾ, ਉਹਦੇ ਵਿੱਚ ਕਾਫੀ ਦਿਨਾਂ ਤੋਂ ਕੂੜਾ ਪਿਆ, ਉਹ ਚੱਕ ਨਹੀਂ ਹੋ ਰਿਹਾ। ਸਰ, ਕੀ ਕਾਰਨ ਹੈ ਔਰ ਕੀ ਗੱਲਬਾਤ ਹੈ?
ਉਹਦੇ ਦੇ ਸੰਬੰਧ ਵਿੱਚ ਮੈਂ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਕੂੜਾ ਚੱਕਣ ਦਾ ਜਿਹੜਾ ਸ਼ਹਿਰ ਦੇ ਵਿੱਚੋਂ ਹੈ, ਉਹਦਾ ਟੈਂਡਰ ਹੋਇਆ ਪਿਆ ਸੀ, ਉਹ ਟੈਂਡਰ ਖਤਮ ਹੋ ਗਿਆ। ਉਸ ਤੋਂ ਬਾਅਦ ਅਸੀਂ ਆਪਦੇ ਤੌਰ 'ਤੇ ਟਰਾਲੀਆਂ ਨਾਲ ਕੂੜਾ ਚੱਕ ਰਹੇ ਸੀ ਅਤੇ ਮੇਰੇ ਵੀ ਧਿਆਨ 'ਚ ਆਇਆ ਵੀ ਕੁਛ ਕਮੀ ਹੈ। ਜਿਹੜੀ ਕੋਈ ਕਮੀ ਹੈ, ਉਹ ਦੂਰ ਕਰ ਲਈ ਜਾਊਗੀ ਜਲਦ ਅਤੇ ਜਲਦੀ ਅਸੀਂ ਨਵਾਂ ਟੈਂਡਰ ਲਾ ਕੇ ਮਤਲਬ ਇਹਨੂੰ ਠੀਕ ਕਰ ਲਵਾਂਗੇ। ਕੋਈ ਵੀ ਜਿਹੜਾ ਸ਼ਹਿਰ ਦਾ ਜਿੱਥੇ ਕੂੜਾ ਸੁੱਟਦੇ ਹੈ ਟੈਂਪਰੇਰੀ, ਉਹਨੂੰ ਸੇਮ ਡੇ, ਰੋਜ਼ ਦੇ ਰੋਜ਼ ਜਿਹੜਾ ਉਹ ਚੱਕ ਲਿਆ ਜਾਵੇਗਾ।
ਸਰ, ਇਹ ਉੱਤੇ ਆਸੇ-ਪਾਸੇ ਜਿਹੜੇ ਦੁਕਾਨਦਾਰ ਆ, ਉਹ ਇਹ ਗੱਲ ਕਹਿ ਰਹੇ ਵੀ ਇਹ ਤੋਂ ਚੱਕਣ ਹੀ ਨਹੀਂ ਆਉਂਦੇ ਮਹੀਨਾ ਮਹੀਨਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਕਿਸੇ ਵੇਲੇ ਮਤਲਬ ਅਸੀਂ ਪਹਿਲਾਂ ਹਰ ਰੋਜ਼ ਹੀ ਹਰ ਜਿਹੜੀ ਸਾਈਟ ਹੈ, ਪਹਿਲਾਂ ਤਾਂ ਅਸੀਂ ਕੁਝ ਸਾਈਟਾਂ ਖਤਮ ਹੀ ਕਰ ਦਿੱਤੀਆਂ, ਜਿਨ੍ਹਾਂ ਵਿੱਚੋਂ ਮੈਂ ਗਿਣਾ ਕੇ ਵੀ ਦੱਸ ਸਕਦਾ ਤੁਹਾਨੂੰ, ਦਾਣਾ ਮੰਡੀ ਖਤਮ ਕੀਤੀ ਹੈ, ਭਗਤ ਸਿੰਘ ਚੌਂਕ ਖਤਮ ਕੀਤਾ ਹੈ, ਮਾਲਕਧਾਮ ਰੋਡ ਖਤਮ ਕੀਤਾ, ਹੋਰ ਅਨੇਕਾਂ ਫਰੀਦਕੋਟ ਰੋਡ 'ਤੇ ਖਤਮ ਕੀਤਾ। ਬਹੁਤ ਪੁਆਇੰਟ ਅਸੀਂ ਖਤਮ ਕਰਤੇ। ਕੁਝ ਜਿਹੜੇ ਪੁਆਇੰਟ ਰਹਿੰਦੇ ਨੇ, ਉਹ ਸਾਨੂੰ ਜ਼ਰੂਰੀ, ਕਿਉਂਕਿ 20 ਤੋਂ 25 ਟਰਾਲੀਆਂ ਕੂੜਾ ਕੋਟਕਪੂਰੇ 'ਚ ਰੋਜ਼ ਬਣ ਰਿਹਾ। ਲੱਖ ਦੀ ਆਬਾਦੀ, 1.25 ਲੱਖ ਦੀ ਆਬਾਦੀ ਵਾਲਾ ਇਹ ਸ਼ਹਿਰ ਹੈ। ਕੂੜਾ ਹਰ ਦੁਕਾਨ, ਮਾਲ ਘਰ 'ਚੋਂ ਬਣ ਰਿਹਾ। ਠੀਕ ਹੈ, ਅਸੀਂ ਉਹਦੇ ਦੀ ਛਾਂਟੀ ਦਾ ਸਾਡਾ ਵੀ ਜਿਹੜੀ ਯੋਜਨਾ ਉਹ ਵੀ ਚੱਲ ਰਹੀ ਹੈ, ਲੇਕਿਨ ਉਹਦੇ ਵਿੱਚ ਵੀ ਅਜੇ ਅਸੀਂ 100% ਕਾਮਯਾਬ ਨਹੀਂ ਹੋਏ। ਤੋ ਅਸੀਂ ਜਲਦੀ ਹੀ ਇਹਦਾ ਟਰਾਲੀਆਂ ਦਾ ਪ੍ਰਬੰਧ ਕਰਕੇ, ਚਾਹੇ ਅਸੀਂ ਉਹਦਾ ਟੈਂਡਰ ਲਾਈਏ, ਚਾਹੇ ਇਹਨੂੰ ਤਿੱਖਾ ਕਰੀਏ, ਕਰਕੇ ਅਸੀਂ 100% ਦਾ ਰਿਜ਼ਲਟ ਦੇਵਾਂਗੇ। ਸੇਮ ਡੇ ਜਿਹੜਾ ਕੋਈ ਵੀ ਜਿਹੜਾ ਪੁਆਇੰਟ ਹੈ, ਉਹ ਸੇਮ ਡੇ ਖਾਲੀ ਕਰ ਲਿਆ ਜਾਵੇਗਾ।